ਗੁੱਡ ਨਿਊਜ਼, PSEB ਦਾ ਅਧਿਆਪਕਾਂ ਨੂੰ ਵੱਡਾ ਤੋਹਫਾ, 10ਵੀਂ 12ਵੀਂ ਜਮਾਤ ਦੇ ਪੇਪਰ ਚੈੱਕ ਕਰਨ ਤੇ ਹੋਵੇਗਾ 33% ਵੱਧ ਦਾ ਭੁਗਤਾਨ। ਤਾਂ ਇਸ ਤਰ੍ਹਾਂ ਬੱਚਿਆਂ ਨੂੰ ਵੀ ਕੀ ਫਾਇਦਾ ਹੋ ਰਿਹਾ ਵਾ, ਆ ਵੀ ਦੇਖਾਂਗੇ। ਤਾਂ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਨਵੇਂ ਸਾਲ ਮੌਕੇ ਸੂਬੇ ਦੇ ਹਜ਼ਾਰਾਂ ਅਧਿਆਪਕਾਂ ਨੂੰ ਵੱਡੀ ਖੁਸ਼ਖਬਰੀ ਦਿੱਤੀ ਹੈ। ਹੁਣ ਉਹਨਾਂ ਨੂੰ 10ਵੀਂ ਅਤੇ 12ਵੀਂ ਜਮਾਤ ਦੇ ਪੇਪਰ ਚੈੱਕ ਲਈ ਜਿਹੜਾ ਹੈਗਾ ਵਾ 33% ਵੱਧ ਦਾ ਭੁਗਤਾਨ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਇਸ ਸਾਲ ਤੋਂ ਬੋਰਡ ਕਲਾਸਾਂ ਦੇ ਵਿਦਿਆਰਥੀਆਂ ਨੂੰ PSEB ਦੇ ਮੁੜ ਮੁਲਾਂਕਣ ਦੀ ਸਹੂਲਤ ਪ੍ਰਦਾਨ ਨਹੀਂ ਕਰੇਗਾ। ਰੀ ਇਵੈਲੂਏਸ਼ਨ ਦਾ ਜਿਹੜਾ ਹੈਗਾ ਵਾ ਤੁਹਾਨੂੰ ਪ੍ਰਦਾਨ ਨਹੀਂ ਕਰੇਗਾ। ਜਦੋਂ ਤੁਹਾਡੇ ਪੇਪਰ ਹੋ ਜਾਣਗੇ, ਰਿਜ਼ਲਟ ਆ ਜਾਏਗਾ, ਉਸ ਤੋਂ ਬਾਅਦ ਤੁਹਾਨੂੰ ਮੌਕਾ ਮਿਲਦਾ ਹੁੰਦਾ ਸੀਗਾ ਕਿ ਤੁਹਾਨੂੰ ਲੱਗਦਾ ਕਿ ਤੁਹਾਡੇ ਮਾਰਕਸ ਘੱਟ ਆਏ ਆ, ਤਾਂ ਤੁਸੀਂ ਰੀ ਇਵੈਲੂਏਸ਼ਨ ਭਰਾਉਂਦੇ ਸੀਗੇ। ਉਹਦੇ ਵਿੱਚ ਤੁਹਾਡਾ ਪੇਪਰ ਜਿਹੜਾ ਹੈਗਾ ਦੁਬਾਰਾ ਤੋਂ ਚੈੱਕ ਹੁੰਦਾ ਸੀਗਾ। ਇੱਕ ਹੁੰਦੀ ਆ ਰੀਚੈਕਿੰਗ, ਰੀਚੈਕਿੰਗ ਦੀ ਆਪਸ਼ਨ ਰਹੇਗੀ, ਬਟ ਰੀ ਇਵੈਲੂਏਸ਼ਨ ਦਾ ਤੁਹਾਡਾ ਜਿਹੜਾ ਹੈਗਾ ਹਟਾ ਦਿੱਤਾ ਵਾ। ਰੀਚੈਕਿੰਗ 'ਚ ਸਿਰਫ ਨੰਬਰ ਹੀ ਦੇਖੇ ਜਾਂਦੇ ਸਨ ਕਿ ਬਈ ਤੁਹਾਡਾ ਜਿਹੜਾ ਹੈਗਾ ਵਾ ਨੰਬਰ ਕੋਈ ਮਿਸਿੰਗ ਤਾਂ ਨਹੀਂ ਰਹਿ ਗਿਆ, ਜਿਵੇਂ ਕਿ ਤੁਹਾਡੇ ਨੰਬਰ ਜਿਹੜੇ ਹੈਗੇ ਆ 15 ਬਣ ਰਹੇ ਸੀਗੇ, ਠੀਕ ਹੈ, ਬਟ ਉਹਨਾਂ ਨੇ ਗਲਤੀ ਨਾਲ 10 ਨੰਬਰ ਲਾਏ ਹੋਏ ਆ, ਠੀਕ ਹੈ, ਤਾਂ ਇਹ ਤੁਹਾਡਾ ਵਧਾ ਦਿੱਤੇ ਜਾਂਦੇ ਸੀਗੇ ਰੀਚੈਕਿੰਗ ਦੇ ਵਿੱਚ। ਬਟ ਰੀਵੈਲੂਏਸ਼ਨ ਦੇ ਵਿੱਚ ਕੀ ਹੁੰਦਾ ਸੀਗਾ? ਪੇਪਰ ਦੁਬਾਰਾ ਤੋਂ ਨਵੇਂ ਸਿਰੇ ਤੋਂ ਨਵਾਂ ਅਧਿਆਪਕ ਪੇਪਰ ਨੂੰ ਚੈੱਕ ਕਰਦਾ ਸੀਗਾ, ਦੁਬਾਰਾ ਤੋਂ ਮਾਰਕਸ ਮਿਲਦੇ ਸੀਗੇ। ਅੱਗੇ ਇਹਨਾਂ ਨੇ ਲਿਖਿਆ ਹੈ ਕਿ ਬੋਰਡ ਵੱਲੋਂ ਰੀਚੈਕਿੰਗ ਦਾ ਜਿਹੜਾ ਹੈਗਾ ਇਹ ਰਹੇਗਾ, ਰੀਵੈਲੂਏਸ਼ਨ ਹਟਾ ਦਿੱਤੀ ਹੈ ਇਹਨਾਂ ਨੇ। ਬੋਰਡ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਬੋਰਡ ਦੇ ਚੇਅਰਪਰਸਨ ਡਾਕਟਰ ਸਤਵੀਰ ਕੌਰ ਨੇ ਦੱਸਿਆ ਕਿ ਪਹਿਲਾਂ ਅਧਿਆਪਕਾਂ ਨੂੰ 10ਵੀਂ ਜਮਾਤ ਦੇ ਪੇਪਰ ਚੈੱਕ ਕਰਨ ਲਈ 6.25 ਰੁਪਏ ਜਿਹੜੇ ਹੈਗੇ ਆ, 6.25 ਰੁਪਏ ਜਿਹੜੇ ਹੈਗਾ ਪ੍ਰਤੀ ਪੇਪਰ ਮਿਲਦਾ ਸੀ। ਹੁਣ ਉਹਨਾਂ ਨੂੰ ਜਿਹੜਾ ਹੈਗਾ ਵਾ 8.25 ਰੁਪਏ ਜਿਹੜਾ ਹੈਗਾ ਦਿੱਤੇ ਜਾਣਗੇ। ਇਸੇ ਤਰ੍ਹਾਂ 10ਵੀਂ ਜਮਾਤ ਦੇ ਪੇਪਰ ਚੈੱਕ ਕਰਨ ਤੇ ਹੁਣ ਉਹਨਾਂ ਨੂੰ ਸਿੱਧੇ 10 ਰੁਪਏ ਮਿਲਣਗੇ, ਜਦ ਕਿ ਪਹਿਲਾਂ ਉਹਨਾਂ ਨੂੰ 7.5 ਰੁਪਏ ਜਿਹੜੇ ਸਨ ਮਿਲਦੇ ਸਨ। ਤੇ ਅੱਗੇ ਉਹਨਾਂ ਨੇ ਲਿਖਿਆ ਕਿ ਰੀਚੈਕਿੰਗ ਦੀ ਸਹੂਲਤ ਪਹਿਲਾਂ ਵਾਂਗ ਹੀ ਮਿਲੇਗੀ। ਪੰਜਾਬ ਸਕੂਲ ਸਿੱਖਿਆ ਬੋਰਡ ਮੁਤਾਬਕ ਪ੍ਰੀਖਿਆ ਵਿੱਚ ਬੈਠਣ ਵਾਲੇ ਵਿਦਿਆਰਥੀਆਂ ਨੂੰ ਬੋਰਡ ਵੱਲੋਂ ਮੁੜ ਮੁਲਾਂਕਣ ਦੀ ਸਹੂਲਤ ਦਿੱਤੀ ਗਈ ਸੀ। ਇਸ ਵਿਧੀ ਕਾਰਨ ਨਤੀਜਾ ਐਲਾਨਣ ਵਿੱਚ ਜਿਹੜਾ ਹੈਗਾ ਦੇਰੀ ਹੋਣ ਕਾਰਨ ਉਮੀਦਵਾਰਾਂ ਨੂੰ ਮੁਸ਼ਕਿਲ ਆਈਆਂ। ਇਸੇ ਦੇ ਨਾਲ ਹੀ ਕੁਝ ਹੋਰ ਤਕਨੀਕੀ ਕਾਰਨਾਂ ਕਰਕੇ ਬੋਰਡ ਨੇ ਮਾਰਚ 2024 ਤੋਂ ਇਸ ਫੈਸਲੇ ਨੂੰ ਟਾਲਣ ਦਾ ਫੈਸਲਾ ਕੀਤਾ ਹੈ। ਉੱਤਰ ਪੱਤਰੀ ਦੀ ਮੁੜ ਜਾਂਚ ਦੀ ਸਹੂਲਤ ਪਹਿਲਾਂ ਵਾਂਗ ਹੀ ਜਾਰੀ ਰਹੇਗੀ। ਯਾਨੀ ਕਿ ਮੈਂ ਤੁਹਾਨੂੰ ਦੱਸਿਆ ਨਾ, ਉੱਤਰ ਪੱਤਰੀ ਦੀ ਜਿਹੜੀ ਹੈਗੀ ਆ ਮੁੜ ਜਾਂਚ ਤਾਂ ਰਹੇਗੀ, ਯਾਨੀ ਕਿ ਰੀਚੈਕਿੰਗ ਤਾਂ ਰਹੇਗੀ, ਬਟ ਦੋਸਤੋ ਜਿਹੜਾ ਹੈਗਾ ਵਾ ਰੀ ਇਵੈਲੂਏਸ਼ਨ ਯਾਨੀ ਕਿ ਮੁੜ ਮੁਲਾਂਕਣ ਤਾਂ ਇਹ ਜਿਹੜਾ ਹੈਗਾ ਖਤਮ ਕਰ ਦਿੱਤਾ ਵਾ, ਬਟ ਦੋਸਤੋ ਰੀਚੈਕਿੰਗ ਰਹੇਗੀ। ਆਦਰਸ਼ ਸਕੂਲਾਂ ਨੂੰ ਜਿਹੜਾ ਹੈਗਾ ਵਾ ਮੁੜ ਸੁਰਜੀਤ ਕਰਨ ਦਾ ਇਹ ਤਿਆਰੀਆਂ ਜਿਹੜਾ ਹੈਗਾ ਵਾ ਇਸ ਲਈ ਕੀਤਾ ਗਿਆ ਵਾ। ਤੁਸੀਂ ਇਸ ਨੂੰ ਰੀਡ ਕਰ ਸਕਦੇ ਹੋ। ਆਦਰਸ਼ ਸਕੂਲਾਂ ਲਈ ਵੱਖਰੀ ਵੈਬਸਾਈਟ ਬਣਾਈ ਜਾਵੇਗੀ, ਇਹ ਵੀ ਤੁਸੀਂ ਜਿਹੜਾ ਹੈਗਾ ਵਾ ਇਸ ਨੂੰ ਰੀਡ ਕਰ ਸਕਦੇ ਹੋ। ਤਾਂ ਇਹ ਜਿਹੜੀ ਹੈਗੀ ਖਬਰ ਆ ਰਹੀ ਸੀ। ਇੱਕ ਹੋਰ ਤੁਹਾਨੂੰ ਨਿਊਜ਼ਪੇਪਰ ਦੀ ਕਟਿੰਗ ਦਿਖਾਉਂਦੇ ਆ। ਆ ਦੇਖ ਸਕਦੇ ਹੋ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਬੰਦ ਕੀਤੀ ਮੁੜ ਮੁਲਾਂਕਣ ਦੀ ਸਹੂਲਤ। ਆਹ ਜਿਹੜੀ ਹੈਗੀ ਆ ਅਖਬਾਰ ਦੇ ਵਿੱਚ ਵੀ ਖਬਰ ਇਹ ਆਈ ਹੋਈ ਆ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਆ ਵੀ ਦੇਖ ਸਕਦੇ ਹੋ, ਉੱਤਰ ਪੱਤਰੀਆਂ ਦਾ ਮੁਲਾਂਕਣ, ਸਿੱਖਿਆ ਬੋਰਡ ਵੱਲੋਂ ਅਧਿਆਪਕਾਂ ਦੇ ਮਿਹਨਤਾਨੇ 'ਚ ਵਾਧਾ, ਠੀਕ ਹੈ ਜੀ। ਤਾਂ ਇਹਦੇ ਵਿੱਚ ਵੀ ਉਹੀ ਤੁਹਾਡੀ ਖਬਰ ਆ ਕਿ 10ਵੀਂ ਅਤੇ 12ਵੀਂ ਦੇ ਜਿਹੜੇ ਹੈਗੇ ਆ ਤੁਹਾਡੇ ਮੁਲਾਂਕਣ ਹੁੰਦੇ ਸੀਗੇ, ਉਸ ਨੂੰ ਜਿਹੜਾ ਹੈਗਾ ਬੰਦ ਕਰ ਦਿੱਤਾ ਗਿਆ ਵਾ। ਬਟ ਦੋਸਤੋ ਜਿਹੜਾ ਹੈਗਾ ਵਾ ਇਹਦੇ ਵਿੱਚ ਇਹਨਾਂ ਨੇ ਕਿਹਾ ਵਾ ਕਿ ਜਿਹੜੇ ਹੈਗੇ ਪੈਸੇ ਅਸੀਂ ਵਧਾ ਦਿੱਤੇ ਆ, 6 ਰੁਪਏ 25 ਪੈਸੇ ਜਿਹੜੇ ਹੁੰਦੇ ਸੀਗੇ ਉਹ ਦਿੰਦੇ ਸੀਗੇ, ਤਾਂ ਉਸ ਦੀ ਥਾਂ ਹੁਣ 7.5 ਰੁਪਏ ਮਿਲਣਗੇ ਤੇ 7.5 ਰੁਪਏ ਦੀ ਥਾਂ ਜਿਹੜਾ ਹੈਗਾ ਵਾ ਉਹ 10 ਰੁਪਏ ਮਿਲਣਗੇ 12ਵੀਂ ਜਮਾਤ ਦੇ ਜਿਹੜੇ ਟੀਚਰ ਆ ਉਹਨਾਂ ਨੂੰ, ਅਗਰ ਪੇਪਰ ਚੈੱਕ ਕਰਨਗੇ ਤਾਂ, ਠੀਕ ਹੈ। ਤਾਂ ਹੋ ਸਕਦਾ ਦੋਸਤੋ ਖੁਸ਼ ਹੋ ਕੇ ਅਧਿਆਪਕ ਤੁਹਾਨੂੰ ਜਿਹੜਾ ਹੈਗਾ ਮਿਹਨਤਾਨੇ ਦੇ ਵਿੱਚ ਵਾਧਾ ਕੀਤਾ ਵਾ ਤਾਂ ਨੰਬਰ ਵੀ ਤੁਹਾਨੂੰ ਜ਼ਿਆਦਾ ਦੇਣ, ਬਟ ਇਸ ਤਰ੍ਹਾਂ ਦਾ ਨਹੀਂ ਹੁੰਦਾ। ਜਿਵੇਂ ਪਹਿਲਾਂ ਚੈਕਿੰਗ ਹੁੰਦੀ ਸੀ, ਕਾਪੀ ਦੀ ਚੈਕਿੰਗ, ਉਸੇ ਤਰ੍ਹਾਂ ਹੋਏਗੀ। ਬਟ ਦੋਸਤੋ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਜਿੱਥੇ ਤੱਕ ਮੈਨੂੰ ਪਤਾ, ਠੀਕ ਹੈ ਜੀ, ਤਾਂ ਉਹ ਹੁੰਦਾ ਕੀ ਹੈ ਦੋਸਤੋ, ਤੁਹਾਡੇ ਪੇਜ ਭਰੇ ਹੋਣੇ ਚਾਹੀਦੇ ਨੇ, ਤੁਸੀਂ ਕੁਛ ਨਾ ਕੁਛ ਲਿਖ ਕੇ ਮਤਲਬ ਲਿਖਿਆ ਹੋਣਾ ਚਾਹੀਦਾ ਵਾ, ਠੀਕ ਹੈ, ਤਾਂ ਤੁਹਾਨੂੰ ਮਾਰਕਸ ਜਿਹੜੇ ਹੈਗੇ ਮਿਲ ਜਾਂਦੇ ਆ ਵਧੀਆ ਨਾਲ, ਠੀਕ ਹੈ ਜੀ। ਇਹ ਹੈ ਕਿ ਕੋਈ ਪ੍ਰਸ਼ਨ ਛੱਡਣਾ ਨਹੀਂ ਹੁੰਦਾ ਵਾ, ਤੁਸੀਂ ਕੁਛ ਨਾ ਕੁਛ ਉਹਦੇ ਰਿਲੇਟਿਡ ਲਿਖ ਕੇ ਆਉਂਗੇ ਤਾਂ ਤੁਹਾਨੂੰ ਮਾਰਕਸ ਜ਼ਰੂਰ ਮਿਲਦੇ ਆ। ਤਾਂ ਦੋਸਤੋ, ਆਹ ਸੀਗੀ ਅਪਡੇਟ। ਬਾਕੀ ਕੋਈ ਫਰਦਰ ਅਪਡੇਟ ਆਉਂਦੀ ਹੈ ਤਾਂ ਤੁਹਾਨੂੰ ਜ਼ਰੂਰ ਦੱਸਾਂ।